ਨਾਸ਼ਪਾਤੀ ਦੀ ਕਿਸਮ ਆ ਜਿਹੜੀ ਪੰਜਾਬ ਨਾਖ, ਜਿਹੜੀ ਕਿ ਹਾਰਡ ਪੀਅਰ ਹੈ, ਯਾਨੀ ਕਿ ਸਖਤ ਵਾਲੀ ਕਿਸਮ ਹੈਗੀ, ਤੇ ਲਗਭਗ ਜਿਹੜੇ 5 ਤੋਂ 6 ਫੁੱਟ ਦੇ ਇਹਦੇ ਆਪਣੇ ਕੋਲ ਪਲਾਂਟ ਨੇਗੇ। ਤੇ ਇਸ ਕਿਸਮ ਨੂੰ ਲਾਉਣ ਦੇ ਸਮੇਂ ਦੀ ਗੱਲ ਕਰ ਲਈਏ ਤਾਂ ਤੁਸੀਂ ਜਿਹੜਾ ਨੰਗੀ ਜੜ ਵਾਲੇ ਬੂਟੇ ਦੇ ਦਸੰਬਰ ਜਨਵਰੀ ਦੇ ਵਿੱਚ ਲਾ ਸਕਦੇ ਹੋਗੇ। ਕਿਸਮ ਦੀ ਖਾਸੀਅਤ ਇਹ ਹੈ ਕਿ ਪੰਜਾਬ ਦੇ ਮੌਸਮ ਦੇ ਹਿਸਾਬ ਨਾਲ ਬਹੁਤ ਭਰਮਾ ਜਿਹੜਾ ਇਹਦੇ ਤੇ ਫਲ ਆਉਂਦਾ ਗਾ, ਤੇ ਇਸ ਫਲ ਦੀ ਜਿਹੜੀ ਸ਼ੈਲਫ ਲਾਈਫ, ਯਾਨੀ ਕਿ ਸਟੋਰੇਜ ਲਾਈਫ ਜਾਂ ਰੱਖਣ ਦਾ ਜਿਹੜਾ ਸਮਾਂ ਗਾ, ਉਹ ਕਾਫੀ ਲੰਮਾ ਹੋ ਜਾਂਦਾ, ਕਿਉਂਕਿ ਸਖਤ ਨਾਖ ਹੋਣ ਕਰਕੇ ਜਿਹੜੀ ਜਲਦੀ ਇਹ ਖਰਾਬ ਨਹੀਂ ਹੁੰਦੀ। ਜੇਕਰ ਤੁਸੀਂ ਦੂਰ ਕਿਤੇ ਟਰਾਂਸਪੋਰਟ ਕਰਨੀ ਆ ਜਾਂ ਫਿਰ ਊਂ ਰੱਖਣਾ ਗਾ ਤਾਂ ਜਿਹੜਾ ਬਿਨਾਂ ਕੋਲਡ ਸਟੋਰੇਜ ਤੋਂ ਕਾਫੀ ਸਮਾਂ ਜਿਹੜਾ ਤੁਸੀਂ ਇਹਨੂੰ ਰੱਖ ਸਕਦੇ ਹੋਗੇ। ਬਾਕੀ ਫਲ ਭਰਮਾ ਆਉਂਦਾ ਗਾ ਤੇ ਪੰਜਾਬ ਦੇ ਮੌਸਮ ਦੇ ਬਿਲਕੁਲ ਜਿਹੜੀ ਅਨੁਕੂਲ ਇਹ ਕਿਸਮ ਹੈਗੀ। ਜਿਹੜੀਆਂ ਕਿਸਮਾਂ ਤੇ ਆਪਾਂ ਕੰਮ ਕਰ ਰਹੇ ਹਾਂ, ਲਗਭਗ ਉਹ ਸਾਰੀਆਂ ਪੰਜਾਬ ਦੇ ਮੌਸਮ ਦੇ ਹਿਸਾਬ ਨਾਲ ਨੇਗੀਆਂ, ਤੇ ਇਹਨਾਂ ਦੇ ਆਪਾਂ ਜਿਹੜੇ ਟਰਾਇਲ ਸਮੇਂ ਤੋਂ ਸਮੇਂ ਲਾਉਣੇ ਰਹਿਣੇ ਹੈਗੇ। ਬਾਕੀ ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਲਈ ਸਾਡੇ ਪੇਜ ਨਾਲ ਜੁੜੇ ਰਹੋ। ਧੰਨਵਾਦ ਜੀ।